ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਮੈਸ ਪਿੰਡ। ਇੱਥੇ ਮੇਰੇ ਮਾਮੇ ਸਹੁਰੇ ਨੇ, ਘਰ ਵਾਲੀ ਦੇ ਨਾਨਕੇ ਤੇ ਮੇਰੀ ਸੱਸ ਦੇ ਪੇਕੇ। ਇੱਥੇ ਇਹਨਾਂ ਦੀ ਕੋਠੀ ਦਾ ਮਹੂਰਤ ਏ, ਸ੍ਰੀ ਅਖੰਡ ਪਾਠ ਸਾਹਿਬ ਕਰਵਾਏ ਨੇ।
ਮਾਝੀ ਗੌੜਾ ਮਹਲਾ
ਵੇ ਮੁੰਡੇ ਵੇ ਕਿਵੇਂ ਲੱਗੇ ਕੰਮ।
ਅਨੰਤ ਔਰ ਤਨ ਸਭ ਆਪਰੇ, ਭਰਮ ਨਾਮ ਭੈ ਜਿਨ ਨਾਮਾ ਕੋ ਠਾਕੁਰ ਕੋ ਸਾਰੇ। ਰਾਗ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਸ਼ਲੋਕ ਭੇਖ ਸਦਾ ਹਜੂਰ। ਸ਼ਬਦ ਵਿਛੋਰਾਤੀ ਸਤੜਾ ਨਾਮ ਖਸਮ ਕਾ ਲੇਹ। ਖੇਮੇ ਛਤਰ ਸਾਰਾ ਤੇ ਤ੍ਰਿਸ਼ਨ ਰਥ ਪੀੜੇ। ਜਿਨ ਤੇਰਾ ਨਾਮ ਧਿਆਇਆ ਤਿਨ ਕਉ ਸਦ ਮਿਲੇ। ਬਾਬਾ ਮੈਂ ਕਰਮਹੀਨ ਕੂੜਿਆਰੇ, ਨਾਮ ਨ ਪਾਇਆ ਤੇਰਾ ਅੰਧਾ ਭਰਮ ਭੁਲਾ ਮਨ ਮੇਰਾ। ਰਹਾਉ। ਸਾਧ ਕਿਤੇ ਦੁਖ ਪਰ ਪੜੇ ਪੁਰਬ ਲਿਖੇ ਮਾਏ। ਘਰ ਪਹਿਲਾ ਕਰਨੀ ਕਰ ਮਨ ਮਸਵਾਣੀ ਗੁਰਾ ਭਲਾ ਵੇਖ ਪਈ। ਜਿਉ ਜਿਉ ਕਿਰਤ ਚਲਾਏ ਤਾਂ ਬਲੀਐ ਤੋਰ ਨਾਹੀ ਆਏ। ਦੁਖ ਬਿਰਸੀ ਨਾਹੀ ਬਾਵਰਿਆ ਗੁਰ ਤੇਰੇ ਰਹਾਉ। ਜਾਲੀ ਰੈਣ
ਵੀਰ ਹੋ ਰਿਹਾ ਤਿਆਰ ਸਵੇਰ ਵਾਸਤੇ।
ਸਹਿਜ ਤਨ ਭਲੀ ਸੁਹੇਲੀ ਤ੍ਰਿਸ਼ਨਾ ਤਿਹਾ ਨਿਵਾਰੀ ਜੀਉ ਤੈ ਪ੍ਰਭ ਹੋਵੈ ਤਨ ਸੁਹਾਏ।
ਉਧਰ ਵੀ ਅੰਦਰ ਲੈ ਜਾਣਾ ਪਿਆ ਸਮਾਨ। ਅੱਛਾ।
ਸਹਜੇ ਸਿਫਤੀ ਕਿਰਪਾ ਪ੍ਰਭ ਕਰਹਿ ਮਨ ਮਾਹੇ ਸਹਿ ਦੁਰਗਾ ਧਾਰੀ ਜੀਉ। ਹਉਮੈ ਜਲਿਆ ਮਨੋ ਵਿਸਾਰੇ ਜਾਂ ਗੁਰ ਬਜੈ ਖੜਗ ਕੇ ਰਾਣੇ।
ਅੱਛਾ ਵੀ ਪਕੌੜੇ ਨੇ, ਪਨੀਰ ਦੇ ਵੀ ਹੈਗੇ ਨੇ ਭਾਈ, ਹਨਾ?
ਤਿਸੈ ਕਿਆ ਚਾਰਾ ਨਾਨਕ ਚਰਨ ਤੁਮਾਰੀ ਜੀਉ।
ਅਜੇ ਕੱਚੇ ਨੇ ਵੀਰੇ, ਸਵੇਰੇ ਤੱਤੇ ਤੱਤੇ ਖਾਵਾਂਗੇ।
ਮਾਰੂ ਮਹਲਾ ਤੀਜਾ ਘਰ ਪਹਿਲਾ।
ਤੱਤੇ ਤੱਤੇ
ਏਕ ਓੰਕਾਰ
ਹੁਣ ਹੀ ਆਏ ਹੋ ਕੀ?
ਹਾਂਜੀ, ਹੁਣ ਠੰਡ ਹੀ ਬੜੀ ਚੜ ਗਈ।
ਪ੍ਰਸਾਦ।
ਮੋਟਰਸਾਈਕਲ ਤੇ ਆਏ ਹੋ?
ਸਾਈਕਲ ਤੇ।
ਮੋਟਰਸਾਈਕਲ ਤੇ ਠੰਡ।
ਪੂਰੈ ਨਾਮ ਧਿਆਇਆ ਝੂਠ ਕਾ ਸਮਾਏ।
ਲੋ ਜੀ, ਲੂਣ ਮਿਰਚ ਕਰ ਲਿਆ ਚੈੱਕ, ਸਾਰਾ ਕੁਝ ਓਕੇ ਦੀ ਰਿਪੋਰਟ ਏ। ਤੇ ਹੁਣ ਸਵੇਰੇ ਰੈਡੀ ਹੋ ਜੂ ਕੰਮ ਤਿਆਰ ਸਾਰਾ। ਬਾਬਾ ਸਿਕੰਦਰ ਸਿੰਘ ਡਿਊਟੀ ਲਾ ਰਹੇ ਨੇ ਤੇ ਇੱਧਰ ਬਾਬਾ ਜੀ ਨੂੰ ਚਾਹ ਪਿਆਈ ਜਾ ਰਹੀ ਹੈ। ਬਾਬੇ ਨੂੰ ਲੱਗ ਗਈ ਭੁੱਖ, ਹੁਣ ਬਾਬੇ ਨੂੰ ਬਹਿਣਾ ਰੋਲ ਤੇ।
ਗੰਦੇ ਦੇ ਆਉਣਾ।
ਲਓ ਜੀ, ਮਾਮਾ ਤੇ ਚਾਰ ਵਜੇ ਹੋ ਗਿਆ ਤਿਆਰ ਸਵੇਰੇ, ਨਹਾ ਧੋ ਕੇ ਪੱਗ ਲਈਏ ਬੰਨ੍ਹ
ਹਾਂ,
ਇਹ ਜਾਂਦੇ ਨੇ ਗੁਰਦੁਆਰੇ ਇਸ ਵਾਰ।
ਤੇ
ਮੈਨੂੰ ਰੋਜ਼ ਆ ਕੇ ਜਾ ਗਿਆ ਫਿਰ।
ਟਾਈਮ ਨਾਲ ਹੀ
ਹਾਂ।
ਅਜੇ ਨਾ ਆਉਂਦਾ ਵੀਰਾ ਸਤਨਾਮ ਬੋਲ, ਸਤਨਾਮ ਬੋਲਦਾ। ਸਾਢੇ ਚਾਰ ਬਾਬਾ ਲੱਗਦਾ ਫਿਰ ਚਲੇ ਜਾਂਦੇ ਨੇ।
ਅਸੀਂ ਪੀ ਰਹੇ ਹਾਂ ਚਾਹ।
ਪ੍ਰਭਾਤੀ ਮਹੱਲਾ ਚੌਥਾ।
ਲਓ ਜੀ, ਸਵੇਰ ਹੋ ਚੁੱਕੀ ਏ।
ਗੁਰ ਸਤਿਗੁਰ ਨਾਮ ਦ੍ਰਿੜਾਇਓ, ਹਰ ਹਰ ਹਮ ਮੂਏ ਜੀਵੇ ਹਰ ਜਪਵਾ।
ਗ੍ਰੰਥੀ ਸਿੰਘ ਲੱਗਿਆ ਸਪੀਕਰ ਤੇ ਬੋਲਣ।
ਧੰਨ ਧੰਨ ਗੁਰੂ ਗੁਰ ਸਤਿਗੁਰ ਪੂਰਾ, ਬਿਖ ਡੁੱਬਦੇ ਬਾਂਹ ਦੇ ਕੱਢ ਪਾ। ਜਪ ਮਨ ਰਾਮ ਨਾਮ ਅਰਦਾਂਬਾ, ਜੰਬੋ ਪਾਇ ਨਾ ਪਾਈਐ ਕਤੂ। ਗੁਰ ਪੂਰੈ ਹਰ ਪ੍ਰਭ ਲਾਭਾ ਰਹਾਉ। ਰਾਮ ਨਾਮ ਰਸ ਰਾਮ ਰਸਾਇਣ, ਰਸ ਪੀਆ ਗੁਰਮੁਖ ਰਸ ਪਾ। ਲੋਹ ਮਲੂਰ ਕੰਚਨ ਮਿਲ ਸੰਗਤ, ਹਰ ਗੁਰ ਧਾਰਿਓ ਗੁਰ ਹਰ ਪਾ। ਹਉਮੈ ਵਿਖਿਆ ਨਿਤ ਲੋਭ ਲੋਭਾਨੇ, ਪੁੱਤ ਕਲਤ ਮੋਹਿ ਲੁਭ ਪਾ। ਤਿਨ ਪਗ ਸੰਤ ਨ ਸੇਵੇ ਕਬਹੂ, ਤੇ ਮਨ ਮੁਖ ਕੁੰਭਰ ਭਰਵਾ। ਤੁਮਰੇ ਗੁਣ ਤੁਮ ਹੀ ਪ੍ਰਭ ਜਾਣੋ, ਹਮ ਪਰਿਹਾਰ ਤੁਮ ਸਰਨ ਪਾ। ਜਿਉ ਜਾਣੋ ਤਿਉ ਰਾਖੋ ਸੁਆਮੀ, ਜਨ ਨਾਨਕ ਦਾਸ ਤੁਮ ਲਵਾ। ਛੱਕਾ ਪਹਿਲਾ ਪ੍ਰਭਾਤੀ ਪਾਂਸ, ਪੜਤਾਲ ਮਹੱਲਾ ਚੌਥਾ।
ਲਓ ਜੀ, ਕੁਰਸੀਆਂ ਵੀ ਲੱਗ ਚੁੱਕੀਆਂ ਨੇ
ਕਾਫੀ ਮਾਸਟਰ, ਉਹ ਭੱਠੀ ਲੈ ਲਈਏ ਦਸ ਮਿੰਟ।
ਤੇ ਕੌਫੀ ਕੂਫੀ ਦਾ ਵੀ ਪ੍ਰਬੰਧ ਹੈ ਪੂਰਾ।
ਖੜ ਜਾਓ ਬਾਬਾ ਜੀ, ਕੜਾਹੀ ਲਿਆਓ। ਕੜਾਹੀ ਲਿਆਓ, ਲਿਆਓ ਬਾਬਾ, ਸਿਲੰਡਰ ਲੈ ਜਾਂਗੇ। ਆ ਜਾਓ ਉਰੇ ਆਓ। ਆਟਾ ਚੱਕ ਲੈਣ ਦਾ।
ਮਿਲ ਗਈ ਪੱਠੀ ਹੈ?
ਘਟ ਗਈ, ਵੱਧ ਗਈ, ਘਟ ਗਈ, ਵੱਧ ਗਈ।
ਉਹ ਜੀ
ਨਹੀਂ, ਕਿੰਨੀ ਕੁ ਦੇਗ ਬਣਾਣੀ ਹੈ? ਕਿੰਨੀ ਦੇਗ ਬਣਾਣੀ ਹੈ?
ਦੇਖ ਲਾ।
ਫਿਰ ਉੱਤੇ ਗੈਸ ਤੇ ਬਣਾ ਲੈਂਦੇ ਆ।
ਉਹ ਬਣਾ ਲਓ ਜੀ ਫਿਰ, ਛੱਡੋ ਖੜਾ, ਉਹ ਬਣਾ ਲਓ ਜੀ।
ਚੱਲ ਰਹਿਣ ਦੇ।
ਨਹੀਂ, ਇੱਥੇ ਲੈ ਆਏਗਾ ਫਿਰ ਕੜਾਈ ਕੜਾਈ
ਪੱਠੀ ਉੱਧਰ ਲੈ ਕੇ ਆਣੀ, ਉੱਧਰ ਲੈ ਜਾਓ, ਇਤਰਾਜ਼ ਆ ਕੋਈ?
ਨਾ, ਕੋਈ ਚੱਕਰ ਨਹੀਂ ਜੀ, ਸਾਫ ਹੀ ਜਗ੍ਹਾ ਤਾਂ।
ਆ ਦੂਜੇ ਹੀ ਸਾਹਮਣੇ ਹੈਗਾ।
ਫਿਰ ਇੱਥੇ ਹੀ ਬਣਾ ਲੈਂਦੇ ਆ।
ਐ ਕਰੋ ਫਿਰ, ਬੜਾ ਇਤਰਾਜ਼ ਆ, ਉਹ ਚੁੱਲ੍ਹੇ ਤੇ ਲੈ ਜਾਓ, ਆ ਪੱਠੀ ਜਾ ਕੇ ਉੱਧਰ ਕਰਾਣਾ ਸਾਫ ਜਗ੍ਹਾ ਤੇ।
ਆਹੋ,
ਨਹੀਂ ਨਹੀਂ, ਠੀਕ ਆ ਵਧੀਆ।
ਠੀਕ ਆ, ਵਾਹ।
ਬਸ ਠੀਕ ਹੈ।
ਜਿੱਥੇ ਮਰਜ਼ੀ ਲੈ ਜਾਓ ਬਸ।
ਐਂ ਬੱਠੀ ਚੀਜ਼ ਚੱਲਦੀ ਜਾਂਦੇ।
ਬਾਬਾ ਉਰੇ ਅੱਜ ਮੈਂ ਗੱਲ ਦੱਸਾਂ ਇੱਕ। ਇੱਕ ਤਾਂ ਬਾਲਟੀ ਪਾਣੀ ਡੋਲ ਗਿਆ, ਚੱਕ ਕੇ ਨਾ ਇਹਨੂੰ ਰੋਲ ਕਰ ਗਾਹਾਂ ਇੱਥੇ ਕਰਿਆ।
ਬਣ ਗਈ ਉਧਰ, ਉਹ ਭਰ ਗਈ ਗੈਸ। ਲੋ, ਇਹ ਗੈਸ ਭਰੀਚੀ ਇਹ ਚ?
ਨਹੀਂ, ਗੈਸ ਨਹੀਂ, ਸਟੀਮ ਹੁੰਦੀ ਇਹ ਚ।
ਅੱਛਾ, ਸਟੀਮ ਹੈ।
ਲਾਹਮਾ ਥੱਲੇ ਦੇ ਕਾ ਦੇ ਕੇ ਰੱਖ ਲਾ,
ਅਸੀਂ ਕਹਿਣਾ ਲਾ ਦੇ ਉੱਧਰ, ਮੈਂ ਇੱਧਰ ਰੱਖ ਉਧਰ ਲੀਵਰ ਆਊਗਾ।
ਹੋਰ ਬਣਾ ਲਾ ਥੱਲੇ ਨੂੰ ਕਰਾਂ। ਚੱਲ ਚੱਲਦੇ ਭਲੇ ਨਗਰੀ ਬਾਹਦੀ ਭਲੇ, ਚੱਲ ਕਰਾ ਚੱਲੀਏ। ਹੋਰ ਉਸ ਤੋਂ ਪਹਿਲਾਂ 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 ਮੈਂ ਰਾਜ ਭੇਜ ਲੈਂਦਾ ਕੋਈ।
ਆ ਮੋਟਰਸਾਈਕਲ ਕਰੀ ਮਾੜਾ ਜਿਹਾ ਪਤਾ ਕਿ ਨਹੀਂ?
ਮੋਟਰਸਾਈਕਲ ਕਿਹਦਾ ਹੈ ਬਾਹਰ?
ਕਿਹੜਾ ਜੀ?
ਆਹ।
ਆਪਣਾ ਨਹੀਂ ਹੈਗਾ ਬਾਬਾ ਜੀ।
ਅੱਛਾ, ਰੋਟੀਆਂ ਦਾ ਪ੍ਰਬੰਧ ਇੱਥੇ ਹੈ ਬਈ।
ਉਹ ਤੂੰ ਅਖਬਾਰ ਰੱਖ ਥੱਲੇ,
ਲੋ ਜੀ, ਦੇਗ ਬਣਨ ਲੱਗੀ ਏ।
ਗੱਤਾ ਕੋ ਹੋਰ ਲੈ ਕੁਛ।
ਲੋ ਜੀ ਬਾਬਾ ਜੀ, ਚੀਨੀ ਬੜੀ ਏ।
ਆਏ ਜਾ ਪਾ ਕੇ ਆਇਆ ਤੂੰ ਕੰਮ।
ਲੈ ਵੀ, ਪਕੌੜੇ ਹੋ ਗਏ ਤਿਆਰ ਗੋਭੀ ਵਾਲੇ। ਥੱਲਿਓਂ ਤੇਜ਼ ਕਰ ਲੋਗੇ? ਠੀਕ ਏ।
ਕਰਦੇ ਮਾੜਾ ਜਿਹਾ।
ਮੱਠਾ ਹੈ। ਬਸ ਠੀਕ ਆ। ਕੜਛੀ ਛੋਟੀ ਆਪਣੀ ਹਨਾ, ਕੁੱਟਣਾ ਆ।
ਉਧਰ ਖਾਂਦਾ ਨਾ।
ਬਾਬੇ ਤੂੰ ਤੇ ਬਾਬਾ ਦਾ ਮੈਂ ਚਾਰ ਵਜੇ ਤੁਰ ਜਾਣਾ ਹੈ। ਕੈਂਸਲ ਹੋ ਗਿਆ, ਅੱਜ ਐਤਵਾਰ ਸੀ ਨਾ।
ਐਤਵਾਰ ਦੀ ਗੱਲ ਨਹੀਂ, ਬਾਬਾ ਜੀ ਦਾ।
ਤੂੰ ਨਾ ਮੈਂ ਡਿਊਟੀ ਜਾਣਾ ਹੈ, ਅੱਜ ਐਤਵਾਰ ਹੈ ਨਾ। ਜੀ ਚ ਗਏ ਜੀ ਭਾਈ।
ਲੈ ਚੱਕ ਕੇ
ਮਾਂ ਧਰ ਲਾ ਦੇ ਨੇ।
ਮੜੀ ਚਾਰਜ ਮਾਰ ਦੀ ਚੱਲ ਉਰਾ ਚੱਲ ਚੱਲ ਚੱਲੀਏ ਇੱਧਰ ਨੂੰ ਆ।
ਖੁਰਚਣਾ ਹੈਗਾ ਜੀ ਵੱਡਾ।
ਲੱਭਿਆ ਨਹੀਂ ਯਾਰ ਖੁਰਚਣਾ ਵੱਡਾ, ਖੁਰਚਣਾ ਵੱਡਾ ਲੱਭੇ ਹੀ ਕੁੰਨੀ।
ਵੱਡਾ ਹੈਗਾ, ਉਹ ਕਹਿੰਦਾ ਜ਼ਿਆਦਾ ਵੱਡਾ ਹੈ। ਵੱਡਾ ਲਿਆਵਾਂ, ਐਡਾ ਹੈ ਉਹ, ਕਹਿੰਦਾ ਜ਼ਿਆਦਾ ਵੱਡਾ ਹੈ। ਲਿਆਉਣਾ, ਲੈ ਆਉਣਾ।
ਹਲਵਾਈਆਂ ਤੋਂ ਲੈ ਲੋ ਤੇ ਨਹੀਂ ਉਹ ਪਿਆ।
ਉਹ ਲੈ ਲਓ ਜੀ, ਉਹ ਪਿਆ। ਉਹ ਪਿਆ ਖੁਰਚਣਾ, ਉਹ ਲਿਆ।
ਚਾ ਚੱਕ।
ਓਡਾ ਜਿਹਾ ਆਪਣੇ ਕੋਲ ਵੀ ਹੈਗਾ, ਤੂੰ ਕਹਿੰਦਾ ਵੱਡਾ। ਬਾਬੇ ਕੋਲ ਮੀਡੀਅਮ ਬਣਵਾ ਕੇ ਰੱਖਿਆ ਹੋਇਆ। ਬਾਬੇ ਕੋਲ ਮੈਂ ਲਿਆ ਤੋਂ ਬਾਅਦ ਰਹਿਣ ਦੇ, ਉਹ ਵੀ ਖਾ ਲਈ ਜਾਵੇ ਦੁਬਾਰਾ।
ਗੁਰੂ ਘਰ ਹੋਣਾ ਹੈ ਹਨਾ, ਗੁਰੂ ਘਰ ਹੈਗਾ ਬ- ਤੋਂ ਚੁੱਕ ਲਿਓ ਫਿਰ।
ਕਮਲਾ ਦੇ ਕੇ
ਆ ਠੀਕ ਏ, ਆਵੇ ਬਾਬਾ, ਉਹ ਵੇ ਖੁਰਚਣਾ।
ਇਹ ਆ ਆ ਜਾ।
ਹੋਰ ਠੀਕ ਹੈ ਇਹ।
ਬਸ।
ਹੋਰ ਵੀ ਧੋ ਲਿਆ ਮਾੜਾ ਜਿਹਾ ਕਰਾ ਘਿਓ ਦਾ ਕਰ ਰਿਹਾ
ਧਵਾ ਲਿਆ ਉਹਨੇ ਮਾੜਾ ਜਿਹਾ ਗਰਮ ਪਾਣੀ ਨਾਲ।
ਪਾਣੀ ਨਾਲ।
ਬਾਬਾ ਆਈ ਉਰੇ।
ਚੱਲ ਵੀ ਬਾਬਾ।
ਆ ਬਾਲਟੀ ਤੋਂ ਕੇ ਪਾਣੀ ਲੈ ਕੇ ਆ ਪਾ ਕੇ ਧਨੀਆ ਕੱਟੀਏ।
ਚੱਲ ਕੋਈ ਨਹੀਂ, ਆ ਖੁਰਚਣਾ ਕਰ ਦੇ ਆ ਚੱਲ ਕੇ ਇਹ ਛੋਟਾ ਹੈਗਾ।
ਓਏ ਆ ਘੜੀ ਮੁੜੀ ਬੋਲੀ ਜਾਂਦਾ ਬਈ। ਸਟੀਮ ਜ਼ਿਆਦੇ ਨਾ ਭਰ ਜੇ ਚ ਕਿਤੇ।
ਨਹੀਂ ਆ ਅੱਧਾ ਵੀ ਹੋਇਆ ਹਲੇ।
ਹੈਂ, ਦੋ ਤਿੰਨ ਵਾਰੀ ਮਾਰਿਆ ਇਹਨੇ ਫੁਹਾਰਾ ਜਿਹਾ।
ਅੱਧਾ ਹੋਇਆ ਹਲੇ।
ਇਹਨੂੰ ਕੁਛ ਨਹੀਂ ਹੋਇਆ ਜੀ ਇਹ।
ਹਾਂ,
ਇਹਨੂੰ ਕੁਛ ਨਹੀਂ ਹੋਇਆ ਜੀ।
ਮੈਂ ਪਾੜਨਾ ਚਾਹੀ।
ਐਂ ਪੜਦੀ ਆ ਇਹ ਤਾਂ, ਉਧਰੋਂ ਸੂਈ ਵੀ ਡਿੱਗੀ ਪਈ ਇਹਦੀ।
ਅੱਛਾ, ਸੂਈ ਤੋਂ ਪਤਾ ਲੱਗੇਗਾ ਹੈਂ।
ਸੂਈ ਤੋਂ ਪਤਾ ਲੱਗਦਾ ਮੀਟਰ ਚੱਲ ਰਹੀ ਆ।
ਅੱਛਾ, ਕਿੰਨਾ ਹੁੰਦਾ ਸੂਈ ਤੇ ਦਾ?
ਮਾੜਾ ਮੋਟਾ ਜੀ ਉਹ ਕਰਦੀ ਆ ਖੜਕਾ ਜਿਹਾ ਕਰਦਾ ਕਰੋ।
ਇਹ ਜਮੀ ਲਾ ਇੱਧਰ ਹੋ ਜਾਊ ਥੱਲੇ ਹੀ ਉਰੇ।
ਅੱਛਾ, ਫਿਰ ਭਰਿਆ ਜਾਏ।
ਇੱਥੇ ਹੋਊ ਤਾਂ ਫੇਰ ਹੋਊ।
ਨਾ ਨਾ, ਹਜੇ ਨਹੀਂ ਕੁਝ ਵੀ ਕਰਦੇ, ਆਹ
ਉਹ ਬਾਈ ਮੂਲੀਆਂ ਲੈ ਜਾਓ
ਅਜੇ ਕੁਛ ਨਹੀਂ ਕਰਦੀ।
ਫੁੱਲੂਗੀ ਬਾਫਰ ਹੋਏ ਤੋਂ ਬਾਅਦ।
ਹਾਂ, ਮਾਰੂ ਸੀਟੀਆਂ ਜ਼ਿਆਦਾ ਦਬ ਦਬ।
ਲੈ ਗਏ।
ਜੇ ਬਾਫਰ ਹੋਊਗੀ ਜ਼ਿਆਦਾ।
ਠੀਕ ਹੈ ਜੀ, ਓਕੇ।
ਲਿਆ ਕਿੱਥੇ ਆ?
ਚੱਲ ਪਰੇ ਚੱਲੀਏ। ਬਾੜੀ ਉਹ ਨਿਗਾਹ ਰੱਖੀ ਤੇਰੇ ਨਾਲ ਜੇ ਜੇ ਬਾਈ ਚਾਂਸ
ਲੈ ਫੜ ਤੂੰ ਲਾਇਆ, ਫਿਰ ਮੈਂ ਧਨੀਆ ਬਾਅਦ ਚ ਵੱਟ ਲਵਾਂ। ਖਾ ਨਹੀਂ ਹੋਇਆ। ਲੈ ਚੱਕ ਕੇ ਚੱਕ ਲੈ ਇਹਨੂੰ ਕੱਲ ਪਰੇ ਕਰ।
ਜਿਹੜਾ ਟੁਕੜਾ ਨੂੰ ਘੱਟ ਦਿਓ, ਵੱਧ ਦੇ
ਕੀ ਘੱਟ ਕਿਉਂ?
ਸਵਾ ਕਿਲੋ।
ਲਿਆਓ ਜੀ, ਧੰਨਵਾਦ ਬਾਬਾ ਤੇਰਾ।
ਫਿਰ ਗੈਸ ਤੇ ਥੋੜਾ ਬਣਨ ਲੱਗਾ ਜੀ ਹਨਾ, ਗੈਸ ਤੇ ਟਾਈਮ ਲੱਗ ਜਾਣਾ ਜੀ।
ਡੇਢ ਘੰਟਾ ਲੱਗ ਜਾਂਦਾ।
ਡੇਢ ਘੰਟਾ ਦਾ ਭੱਠੀ ਠੀਕ ਹੈ।
ਪਾਣੀ ਹੁਣ ਆਪਾਂ ਕਿਹੜਾ ਪੀਣਾ ਗਾ? ਆਪ ਪੀਣ ਵਾਲੀ ਆ।
ਪੂਰਾ ਇੱਕ ਦੇ ਘੱਟ।
ਉਹ ਪਤੀਲਾ ਸਾਹਮਣੇ।
ਫਿਰ ਬੋਲ ਸੀ। ਲੈ ਮਾਮਾ ਹੈ, ਸਮਾਨ ਬਣਨ ਨੂੰ ਵੇਲਾ ਆਪਾਂ ਨੂੰ ਦੋ ਤਿੰਨ ਦਿਨ ਲੱਗ ਗਏ ਨਾ, ਤੇ ਛਕਣ ਚ ਘੰਟੇ ਹੀ ਛਕ ਜਾਣਾ ਸਭ ਨੇ।
ਕੋਈ ਗੱਲ ਨਹੀਂ।
ਕਿ ਨਹੀਂ? ਪੱਕਦੀ ਆ।
ਦੇਖਿਓ ਉਧਰ ਮਾੜਾ, ਇੱਧਰ ਹੋਰ ਕੱਢ ਦੇਣਾ। ਸੁੱਤੀ ਕਪੜਾ।
ਆ ਲੋ। ਆ ਪਾਇਆ ਫੁਲਕਾ।
ਕੁੜੀ ਲੈ ਕੇ ਮੁੰਡਾ ਕਿੱਥੇ ਲਗਾ?
ਆ ਛਾਨਣੇ ਚ ਪਿਆ ਚਾਚੀ ਸਾਹਮਣੇ, ਆ ਛਾਨਣੇ ਚ ਪਿਆ ਸੀ ਆ ਥੱਲੇ।
ਵਿਆਹ ਹੈਗਾ ਨਾ, ਬਰਾਤ ਚੱਲੀ ਹੈਗੀ, ਉੱਥੇ ਚੱਲੇ ਨੇ।
ਆਵਾ ਦੁੱਧ ਲੈ ਚਲਿਓ, ਦੁੱਧ ਲੈ ਚਲਿਓ।
ਹੈਂ? ਅੱਛਾ, ਕੀ ਕਹਿੰਦਾ?
ਹੈਲੋ, ਵੀਹ ਕਿਲੋ ਮੰਗਦਾ ਤਾਂ ਕਿੰਨਾ?
ਵੀਹ ਕਿਲੋ ਕਿਹੜਾ ਬਣਨਾ?
ਹੈ? ਦਵਾਈ
ਦਵਾਈ ਨਹੀਂ ਕਰਾ ਦਿੰਦਾ।
ਦਹੀਂ ਚ ਪੈਣਾ ਇਹ।
ਨਾਲੇ ਉਹ ਪਾਇਆ।
ਉਹ ਤਾਂ ਦੂਜੇ ਚ ਪਾਇਆ ਜਿਹੜੇ ਜੋ ਪੇਟਾ ਉਹ ਆਪਣਾ ਸ਼ਾਹੀ ਪਨੀਰ ਬਣਾਉਣਾ।
ਕੱਲ ਸ਼ਾਮੀ ਦਿੱਤਾ ਹੈਗਾ ਸੁਨੇਹਾ।
ਹਾਂ, ਲੱਭ ਗਈ ਏ।
ਪੱਗ ਪਿੰਨ ਲਿਆਂਦੇ ਜੀ। ਲੋ ਜੀ, ਮਾਮਾ ਪੂਣੀ ਕਰਦਾ ਪਿਆ ਤੇ ਮਾਮੀ ਪੂਣੀ ਕਰਾ ਰਹੀ ਇਧਰ।
ਮਾਂ ਕੋ ਨਹੀਂ ਹੈਗੇ ਫਿਰ।
ਹੂੰ ਬਾਬਾ ਆਪਣਾ ਲੈ ਚਲੇ ਢੋਲਕੀ ਚਿਮਟਾ ਤੇ ਮੁੰਡਿਆਂ ਬਾਵਿਆਂ ਨੇ ਪੱਗਾਂ। ਤਿਆਰੀ ਫੁੱਲ ਜੋਰਾਂ ਤੇ ਆ। ਚਾਹ ਵਾਲਾ ਬਾਬਾ ਕਿਹੜਾ ਹੈ?
ਨਾਨਕ ਨਾਮ ਆਰਾਧਨਾ।
ਸੱਤ ਤਿੰਨ ਨੇ।